Y F C Rurka Kalan ਵੱਲੋਂ ਪਿਛਲੇ ਪੱਚੀ ਸਾਲ ਤੋਂ ਖੇਡਾਂ ਦੇ ਨਾਲ-ਨਾਲ ਸਮਾਜ ਭਲਾਈ ਦੇ ਕੰਮ, ਵਾਤਾਵਰਣ ਅਤੇ ਸਿਹਤ ਖੇਤਰ ਵਿੱਚ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ। ਇਹਨਾਂ ਗੱਲਾਂ ਦਾ ਪ੍ਰਗਟਾਵਾ ਕਲੱਬ ਦੇ ਐਮਡੀ ਗੁਰਮੰਗਲ ਦਾਸ ਸੋਨੀ ਨੇ ਕਬੱਡੀ ਖਿਡਾਰੀ ਹਰਵਿੰਦਰ ਸਿੰਘ ਇੰਦੂ ਦੇ ਸਨਮਾਨ ਸਮਾਰੋਹ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕੀਤਾ। ਉਹਨਾਂ ਕਿਹਾ ਕਿ Y F C Rurka Kalan ਨੇ ਪਿਛਲੇ ਪੱਚੀ ਸਾਲ ਦੌਰਾਨ ਪੱਚੀ ਫੁੱਟਬਾਲ ਦੇ ਇੰਟਰਨੈਸ਼ਨਲ ਖਿਡਾਰੀ ਦਿੱਤੇ ਹਨ। ਬਾਕੀ ਖੇਡਾਂ ਵਿੱਚ ਵੀ ਖਿਡਾਰੀਆਂ ਨੇ ਵਿਦੇਸ਼ਾਂ ਵਿੱਚ ਜਾ ਕੇ ਮੱਲਾਂ ਮਾਰੀਆਂ ਹਨ। ਅੱਜ ਦੇ ਸਮੇਂ ਵਿੱਚ ਹਰਵਿੰਦਰ ਸਿੰਘ ਇੰਦੂ, ਜੋ ਕਿ Y F C Rurka Kalan ਦੀਆਂ ਗਰਾਊਂਡਾਂ ਵਿੱਚ ਖੇਡਦਾ ਵੱਡਾ ਹੋਇਆ ਅਤੇ ਇੰਗਲੈਂਡ 'ਚ ਮੰਨੀਆਂ ਪਰਮੰਨੀਆਂ ਕਲੱਬਾਂ ਵਿੱਚ ਕਬੱਡੀ ਦਾ ਚੰਗਾ ਪ੍ਰਦਰਸ਼ਨ ਕੀਤਾ। ਇੰਦੂ ਦਾ ਪਿੰਡ ਰੁੜਕਾ ਕਲਾਂ ਵਿਖੇ ਪਹੁੰਚਣ ਤੇ ਗ੍ਰਾਮ ਪੰਚਾਇਤ, Y F C Rurka Kalan ਤੇ ਖੇਡ ਪ੍ਰੇਮੀਆਂ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਭਰਵਾਂ ਸਵਾਗਤ ਕੀਤਾ ਗਿਆ।
ਅੱਜ ਬਹੁਤ ਹੀ ਸਾਡੇ ਲਈ ਖੁਸ਼ੀ ਤੇ ਮਾਣ ਵਾਲਾ ਦਿਨ ਹੈ, ਜਿੱਥੇ ਸਾਡੇ Y F C Rurka Kalan ਦਾ ਇੰਦੂ ਅ, ਜਿਹੜਾ ਪਲੇਅਰ ਹੈਗਾ, ਉਹ ਇੰਗਲੈਂਡ ਦੀ ਇੱਕ ਹੇਜ਼ ਕਬੱਡੀ ਜਿਹੜੀ ਅਕੈਡਮੀ ਵੱਲੋਂ ਪੂਰੇ ਇੰਗਲੈਂਡ ਦੇ ਵਿੱਚ ਕਬੱਡੀ ਲੀਗ ਵਿੱਚ ਖੇਡ ਕੇ ਨਿਕਲ ਆਇਆ, ਉੱਥੇ ਛਾ ਕੇ ਆਇਆ ਔਰ ਬਹੁਤ ਸਾਰੇ ਫੋਨ ਸਾਨੂੰ ਵਿਦੇਸ਼ਾਂ ਤੋਂ ਇਹਦੀ ਖੇਡ ਦੇ ਮੁਤਾਬਕ ਆਏ ਕਿ ਬਹੁਤ ਵਧੀਆ ਔਰ ਅਗਲੇ ਸਾਲਾਂ ਵਿੱਚ ਇੱਕ ਕੌਮਾਂਤਰੀ ਖਿਡਾਰੀ ਬੜਾ ਪੋਟੈਂਸ਼ੀਅਲ ਇਹਦੇ ਵਿੱਚ ਹੈ, ਜੋ ਹੁਣੇ ਹੀ ਇਸਨੇ ਬਹੁਤ ਛੋਟੀ ਉਮਰ ਦੇ ਵਿੱਚ ਦਿਖਾਇਆ। ਜਿਹੜਾ Y F C Rurka Kalan ਨਾਲ ਪਿਛਲੇ ਪੱਚੀ ਸਾਲ ਤੋਂ ਹਜ਼ਾਰਾਂ ਹੀ ਮਤਲਬ ਬੱਚਿਆਂ ਨੂੰ, ਹਜ਼ਾਰਾਂ ਖਿਡਾਰੀਆਂ ਨੂੰ, ਸੈਂਕੜੇ ਖਿਡਾਰੀ ਜਿਹੜੇ ਆ ਉਹ ਸਟੇਟ ਦੇ ਵਾਸਤੇ, ਆਪਣੇ ਇੰਡੀਆ ਦੇ ਵਾਸਤੇ ਇੱਕੀ ਖਿਡਾਰੀ ਪੈਦਾ ਕਰ ਚੁੱਕੀ ਆ ਔਰ ਤਕਰੀਬਨ ਤੀਹ ਹਜ਼ਾਰ ਬੱਚਿਆਂ ਨੂੰ ਚੰਗੇ ਰਸਤੇ ਤੇ ਪਾ ਕੇ, ਨਸ਼ਿਆਂ ਤੋਂ ਦੂਰ ਕਰਕੇ ਉਹ ਆਪਣਾ ਜੀਵਨ ਸੰਵਾਰ ਰਹੇ ਆ ਔਰ ਸੈਂਕੜੇ ਬੱਚੇ ਆਪਣਾ ਕੈਰੀਅਰ ਬਣਾ ਚੁੱਕੇ ਆ, ਜਿਨ੍ਹਾਂ ਨੂੰ ਬਤੌਰ ਕੋਚਿਸ, ਪਲੇਅਰਸ, ਅਨਵਰ ਅਲੀ ਦਾ ਸਾਡਾ ਮਾਣ ਆ ਪੰਜਾਬ ਦਾ, ਤੇ ਹੋਰ ਬਹੁਤ ਸਾਰੇ ਖਿਡਾਰੀ ਜਿਹੜੇ ਆ ਉਹ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ ਮਾਣ ਇਸ ਅਕੈਡਮੀ ਨੇ ਉਹਨਾਂ ਨੂੰ ਬਣਾਇਆ। ਤੇ ਉਸੇ ਹੀ ਲੜੀ ਦੇ ਵਿੱਚ ਇੰਦੂ ਨੇ ਅੱਜ ਪੂਰੇ ਅਕੈਡਮੀ ਦਾ, ਪੂਰੇ ਪਿੰਡ ਦਾ, ਪੂਰੇ ਪੰਜਾਬ ਦਾ ਨਾਂ ਜਿਹੜਾ ਆ ਉਹ ਕਬੱਡੀ ਦੀ ਖੇਡ ਵਿੱਚ ਦੁਨੀਆ ਦੇ ਵਿੱਚ ਕੀਤਾ। ਅੱਜ ਅਸੀਂ ਇਹਦਾ ਸਾਰੀ ਗ੍ਰਾਮ ਪੰਚਾਇਤ ਵੀ ਇੱਥੇ ਮੌਜੂਦ ਆ ਇਹਦੇ ਸਵਾਗਤ ਦੇ ਲਈ ਤੇ ਹੋਰ ਸਾਡੇ ਸਾਰੇ ਸਤਿਕਾਰਯੋਗ ਸਾਥੀ, ਸਾਡੀ ਪੂਰੀ ਟੀਮ ਇਹਦੇ ਲਈ ਮੌਜੂਦ ਹੈ ਔਰ ਬੱਚਿਆਂ ਨੂੰ ਅੱਜ ਅਹ, ਇਹਦੇ ਹਾਰ ਪਾ ਕੇ, ਲੱਡੂ ਵੰਡ ਕੇ ਖੁਸ਼ੀ ਦਾ ਇਜ਼ਹਾਰ ਕੀਤਾ। ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਇਦਾਂ ਹੀ ਇੰਦੂ ਵਰਗੇ ਹੋਰ ਬੱਚੇ ਅਹ, ਜਿਹੜੇ ਆ ਉਹ ਹੋਰ ਅੰਤਰਰਾਸ਼ਟਰੀ ਖਿਡਾਰੀਆਂ 'ਚ ਮੱਲਾਂ ਮਾਰਨਗੇ। ਪਹਿਲਾਂ ਹੀ ਰਮਨ ਰੁੜਕੇ ਨੇ ਵੀ ਬਹੁਤ ਵੱਡਾ ਯੋਗਦਾਨ ਪਾਇਆ ਸੀ, ਬਹੁਤ ਵੱਡਾ ਨਾਂ ਸੀ। ਚਲੋ ਬਦਕਿਸਮਤੀ ਸੀ, ਉਹਦੇ ਸੱਟ ਲੱਗ ਗਈ, ਪਰ ਆਸ ਕਰਦੇ ਹਾਂ ਕਿ ਹੋਰ ਇਹਨੂੰ ਪਰਮਾਤਮਾ ਸਫਲਤਾ ਬਖਸ਼ੇ ਤੇ ਇਸ ਨਗਰ ਨੂੰ, ਇਸ ਗਰਾਊਂਡ ਨੂੰ ਹੋਰ ਬਖਸ਼ਿਸ਼ ਕਰੇ ਕਿ ਹੋਰ ਉੱਭਰਦੇ ਸਿਤਾਰੇ ਇੱਥੋਂ ਵੱਧ ਕੇ ਚੜ੍ਹ ਚੜ੍ਹ ਕੇ ਜਿਹੜੇ ਆ ਉਹ ਦੇਸ਼ ਦਾ ਨਾਂ ਰੋਸ਼ਨ ਕਰਨ।
ਤਾਂ ਤੁਸੀਂ ਇੱਥੇ ਆਏ ਤੇ ਮੈਂ ਇਹ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਵੀ ਜਿੱਥੇ Y F C ਨੇ ਫੁੱਟਬਾਲ ਦੇ ਵੱਡੇ ਕੰਮ ਕੀਤੇ। ਪਲੇਅਰ ਇੱਥੋਂ ਹਰ ਵੇਲੇ ਗਰਾਊਂਡਾਂ ਚੱਲਦੀਆਂ, ਪਲੇਅਰ ਨਿਕਲਦੇ ਆ। ਉਹਦੇ ਨਾਲ ਨਾਲ ਜਿਹੜੇ ਕੁਸ਼ਤੀ, ਕਬੱਡੀ ਤੇ ਆਪਣੇ ਕ੍ਰਿਕਟ, ਬੈਡਮਿੰਟਨ ਦੇ ਵੀ ਸੈਂਟਰ ਚੱਲਦੇ। ਉਹਨਾਂ ਹੀ ਯਤਨਾਂ ਨੂੰ ਬੂਰ ਪੈਂਦੇ ਹੋਏ ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਪਾਂ ਇੱਥੇ ਬਾਬਾ ਭਾਈ ਸਾਧੂ ਕਬੱਡੀ ਅਕੈਡਮੀ, ਜਿਹੜੀ ਕਬੱਡੀ ਦੀ ਪ੍ਰੋਫੈਸ਼ਨਲ ਲੈਵਲ 'ਤੇ ਆਪਾਂ ਟੀਮ ਸ਼ੁਰੂ ਕੀਤੀ ਸੀ, ਸਾਰਿਆਂ ਨੇ ਰਲ ਮਿਲ ਕੇ, ਨਗਰ ਨੇ, ਇਲਾਕੇ ਨੇ ਤੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਇਹ ਟੀਮ ਪੂਰਾ ਵਧੀਆ ਚੱਲੀ। ਉਸ ਤੋਂ ਬਾਅਦ ਇੱਥੇ ਸਮੇਂ-ਸਮੇਂ ਤੇ ਜਿਹੜੇ ਖਿਡਾਰੀ ਆਉਂਦੇ ਜਾਂਦੇ ਰਹੇ। ਆਉਣ ਵਾਲੀ ਪੀੜ੍ਹੀ ਦੇ ਵਿੱਚੋਂ ਇੰਦੂ ਰੁੜਕਾ, ਜਿਹੜਾ ਕਿ ਪਿਛਲੇ ਸਾਲਾਂ ਵਿੱਚ ਨਿਊਜ਼ੀਲੈਂਡ ਖੇਡ ਕੇ ਆਇਆ ਤੇ ਇਸ ਸਾਲ ਅਹ, ਭਾਈ ਬਾਈ ਬਲਜਿੰਦਰ ਭਿੰਡਰ ਹੋਣੀ, ਅਮਨ ਲੋਪੋ ਹੋਣਾ ਦੇ ਸਹਿਯੋਗ ਦੇ ਸਦਕਾ ਇਹਨੂੰ ਮੌਕਾ ਮਿਲਿਆ ਉੱਥੇ ਹੇਜ਼ ਡਰਬੀ ਦੇ ਵਿੱਚ ਖੇਡਣ ਵਾਸਤੇ, ਤੇ ਜਿੱਥੇ ਕਿ ਇਹਦੀ ਖੇਡ ਨੂੰ ਸਰਬਪੱਖੀ ਤੌਰ ਤੇ ਸਰਾਹਿਆ ਗਿਆ। ਇੱਕ ਜਿਹੜੇ ਅਪਕਮਿੰਗ ਸਟਾਰ ਆ, ਉਹਨਾਂ ਵਿੱਚ ਇਹਦੀ ਗਿਣਤੀ ਹੋਈ ਹੈ ਤੇ ਪਰਮਾਤਮਾ ਤੇ ਅਰਦਾਸ ਕਰਦੇ ਆ ਕਿ ਇਹ ਇੱਦਾਂ ਹੀ ਤੰਦਰੁਸਤ ਰਵੇ ਤੇ ਹੋਰ ਇਹ ਆਪਣੀ ਜ਼ਿੰਦਗੀ ਵਿੱਚ ਜਿਹੜਾ ਕਾਮਯਾਬੀ ਹਾਸਲ ਕਰੇ। ਤੇ ਇਹਦੇ ਨਾਲ ਹੀ ਇੱਕ ਗੱਲ ਹੋਰ ਮੈਂ ਇੱਥੇ ਕਹਿਣੀ ਚਾਹੁੰਦਾ ਕਿ ਸਾਡੇ ਜਿਹੜੀਆਂ ਇਹ ਗਰਾਊਂਡਾਂ ਆ, ਸਾਰੇ ਪਲੇਅਰਾਂ ਨੂੰ ਜਿੰਨਾ ਇੱਥੇ ਇਕਵਿਪਮੈਂਟ ਆ, ਜਿੰਨੀ ਫੈਸਿਲਿਟੀਜ਼ ਆ, ਇਹ ਸਾਰੀ ਰੈਗੂਲਰ ਦਿੱਤੀ ਜਾਂਦੀ ਆ ਤੇ ਫ੍ਰੀ ਆਫ ਕਾਸਟ ਦਿੱਤੀ ਜਾਂਦੀ ਆ। ਤੇ ਸਾਡੀ ਸਾਰੇ ਮਾਪਿਆਂ ਦੇ ਅੱਗੇ ਵੀ ਤੇ ਜਿਹੜੇ ਪਲੇਅਰ ਆ ਇਹਨਾਂ ਅੱਗੇ ਵੀ ਸਾਡੀ ਗੁਜ਼ਾਰਿਸ਼ ਆ ਕਿ ਜਿੰਨਾ ਚਿਰ ਤੁਸੀਂ ਆਪ ਸਿੰਸੀਅਰ ਹੋਵੋਗੇ, ਉਨਾ ਚਿਰ ਹੀ ਆਪਾਂ ਇੰਦੂ ਹੋਣਾ ਵਰਗੇ ਜਾਂ ਫੁੱਟਬਾਲ 'ਚ ਅਨਵਰ ਹੋਣਾ ਵਰਗੇ, ਹੋਰ ਮੁੰਡੇ ਸੁਖਵਿੰਦਰ ਹੋਣੀ ਆ, ਉਹਨਾਂ ਵਰਗੇ ਰਿਜ਼ਲਟ ਆਪਾਂ ਫੇਰ ਹਾਸਲ ਕਰ ਸਕਦੇ ਹਾਂ। ਇਹਦੇ ਲਈ ਡਿਸਿਪਲਿਨ ਤੇ ਜਿਹੜੀ ਆਪਣੇ ਪਰਿਵਾਰ ਦਾ ਸਹਿਯੋਗ ਤੇ ਮਾਪਿਆਂ ਦੀ ਪੂਰੀ ਨਿਗਰਾਨੀ। ਉਸ ਤੋਂ ਇਲਾਵਾ ਆਪਾਂ ਇਹ ਇੱਕ ਕੰਬੀਨੇਸ਼ਨ ਬਣਦਾ ਜਿਹਦੇ ਕਰਕੇ ਕੋਈ ਪਲੇਅਰ ਬਣਦਾ। ਪਲੇਅਰ ਬਣਨ ਤੋਂ ਬਾਅਦ ਵੀ ਉਹਨੇ ਕਿੱਦਾਂ ਮੇਨਟੇਨ ਕਰਨਾ, ਉਹ ਉੱਤੇ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਡਿਪੈਂਡ ਕਰਦੀਆਂ। ਸੋ ਇੱਕ ਵਾਰੀ ਫੇਰ ਸਾਰਿਆਂ ਦਾ ਧੰਨਵਾਦ ਤੇ ਵਧਾਈਆਂ ਬਹੁਤ ਇੰਦੂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਬੱਚਾ ਇੰਦੂ ਰੁੜਕਾ, ਜੋ ਕਿ ਵਿਦੇਸ਼ ਦੀ ਧਰਤੀ ਤੋਂ ਮੱਲਾਂ ਮਾਰ ਕੇ ਪਿੰਡ ਰੁੜਕਾ ਕਲਾਂ ਵਿੱਚ ਆਇਆ ਤੇ ਬਹੁਤ ਹੀ ਸ਼ਾਨ ਦੇ ਨਾਲ ਅਸੀਂ ਇਹਦਾ ਸਵਾਗਤ ਕੀਤਾ। ਇਦਾਂ ਦੇ ਬੱਚੇ ਬਹੁਤ ਹੀ ਜ਼ਿਆਦਾ Y F C ਨੇ ਪੈਦਾ ਕੀਤੇ ਹਨ ਤੇ ਮੇਰੀ ਹਮੇਸ਼ਾ ਹੀ Y F C ਦੇ ਨਾਲ ਸਪੋਰਟ ਹੈ। ਸੋ ਮੈਂ ਇੰਦੂ ਰੁੜਕਾ ਨੂੰ ਤੇ ਇਹਦੇ ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ। ਸਾਨੂੰ ਬਹੁਤ ਪ੍ਰਾਊਡ ਆ ਇਹ ਬੱਚਿਆਂ ਤੇ, ਜੋ ਬੱਚੇ ਇੰਨੀਆਂ ਮੱਲਾਂ ਮਾਰਦੇ ਹਨ, ਤੇ ਮੇਰਾ ਤੇ ਮੇਰੀ ਸਮੂਹ ਗ੍ਰਾਮ ਪੰਚਾਇਤ ਦਾ ਇਹਦੇ ਫੈਮਿਲੀ ਨੂੰ ਸਾਰੀ ਨੂੰ ਮੁਬਾਰਕਾਂ ਤੇ Y F C ਦੇ ਪ੍ਰਧਾਨ ਅ, ਗੁਰਮੰਗਲ ਦਾਸ ਸੋਨੀ ਜੀ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ, ਜੋ ਇਦਾਂ ਦੇ ਬੱਚੇ ਵਿਦੇਸ਼ਾਂ ਦੀਆਂ ਧਰਤੀਆਂ ਤੇ ਮੱਲਾਂ ਮਾਰ ਕੇ ਆ ਕੇ ਇਹਨਾਂ ਦਾ ਮਾਣ ਤੇ ਸਿਰ ਉੱਚਾ ਕਰਦੇ ਹਨ। ਬਹੁਤ-ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਹਰਿੰਦਰ ਸਿੰਘ ਜੀ ਇੰਦੂ ਰੁੜਕਾ ਕਲਾਂ ਤੋਂ। ਆਪਣਾ Y F C ਦਾ ਬਹੁਤ ਵੱਡਾ ਯੋਗਦਾਨ ਆ। ਮੈਂ ਇੰਗਲੈਂਡ ਦੀ ਧਰਤੀ ਤੇ ਖੇਡਣ ਗਿਆ ਸੀ ਭਾਈ ਦੀ ਬਦੌਲਤ, ਟੋਨੀ ਭਾਈ ਦੀ, ਤੇ ਬਾਕੀ ਆਪਣੇ ਬਾਬੇ ਦੀ ਕਿਰਪਾ ਨਾਲ ਪੂਰਾ ਵਧੀਆ ਪ੍ਰਦਰਸ਼ਨ ਰਿਹਾ ਉੱਥੇ, ਵਧੀਆ ਖੇਡੇ ਆ ਤੇ ਬਾਕੀ ਭਾਜੀ ਉਹਨਾਂ ਦੀ ਪੂਰੀ ਵਧੀਆ ਵਾ, Y F C ਦੀ ਸਪੋਰਟ ਆ ਆਪਾਂ ਨੂੰ। ਤੇ ਆਪਣੇ ਹੋਰ ਵੀ ਜਿੰਨੇ ਵੀ ਖਿਡਾਰੀ ਆ, ਉਹ ਇੱਥੇ ਮਿਹਨਤ ਕਰਨ ਤੇ ਵਧੀਆ ਖੇਡਣ।
ਕਿਹੜੀ ਟੀਮ ਵੱਲੋਂ ਗਏ ਤੇ?
ਅਸੀਂ ਭਾਜੀ ਹੇਜ ਡਰਬੀ।
ਕਿੱਦਾਂ ਰਿਹਾ ਪ੍ਰਦਰਸ਼ਨ?
ਪ੍ਰਦਰਸ਼ਨ ਭਾਜੀ ਵਧੀਆ ਰਿਹਾ। ਆਪਣੀਆਂ ਭਾਜੀ ਇੱਕ ਸੌ ਚਾਲੀ ਕਬੱਡੀਆਂ ਸੀ ਤੇ ਵਿੱਚੋਂ ਇੱਕ ਸੌ ਉੱਨੀ ਨੰਬਰ ਸੀਗੇ। ਹਾਂਜੀ।
ਕਿਹੋ ਜਿਹਾ ਸਵਾਗਤ, ਕਿਹੋ ਜਿਹਾ ਪਿੰਡ ਦਾ?
ਸਵਾਗਤ ਭਾਈ, ਬਹੁਤ ਬਹੁਤ ਧੰਨਵਾਦ ਭਾਈ ਉਹਨਾਂ ਦਾ ਸਾਰਿਆਂ ਦਾ, ਆਪਣੀ ਟੀਮ ਦਾ, ਜਿਹੜਾ ਆਪਣੇ ਐਡਾ ਵੱਡਾ ਯੋਗਦਾਨ ਕਰਦੇ ਆਪਣੇ ਲਈ।